ਦਿਨ ਬ ਦਿਨ ਚੋਰਾਂ ਦੇ ਹੌਸਲੇ ਬੁਲੰਦ ਹੁੰਦੇ ਜਾ ਰਹੇ ਨੇ। ਇੱਕੋ ਦਿਨ ਵਿੱਚ ਵੱਡੀਆਂ ਵੱਡੀਆਂ ਚੋਰੀ ਦੀਆਂ ਵਾਰਦਾਤਾਂ ਹੋਈਆਂ ਨੇ। ਦੱਸਦੀਏ ਕਿ ਸਿਕਿਉਰਿਟੀ ਗਾਰਡ ਦੇ ਮੋਟਰਸਾਈਕਲ ਨੂੰ ਚੋਰਾਂ ਦੇ ਵੱਲੋਂ ਅੱਗ ਲਗਾ ਦਿੱਤੀ ਗਈ ਹੈ। ਦੱਸਦੀਏ ਮਾਮਲਾ ਤੁਹਾਨੂੰ ਦੱਸਣ ਜਾ ਰਹੇ ਹਾਂ। ਇਸ ਬਾਰੇ ਜਾਣਕਾਰੀ ਦਿੰਦਿਆਂ ਮਠੜਾ ਖੁਰਦ ਦੇ ਸਰਪੰਚ ਜਸਪਾਲ ਨੇ ਦੱਸਿਆ ਕਿ ਇੱਕ ਨਿੱਜੀ ਬੈਂਕ ਵਿੱਚ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਦੇ ਵਿੱਚ ਨਾਕਾਮ ਰਹੇ ਅਤੇ ਸਕੂਲ ਅੰਦਰ ਦਾਖਲ ਹੋ ਕੇ ਇੱਕ ਐਂਪਲੀਫਾਇਰ ਲੈ ਕੇ ਫਰਾਰ ਹੋ ਗਏ। ਜ਼ਿਕਰਯੋਗ ਗੱਲ ਇਹ ਹੈ ਕਿ ਸਕੂਲ ਅੰਦਰ ਸਿਕਿਉਰਿਟੀ ਗਾਰਡ ਹੋਣ ਦੇ ਬਾਵਜੂਦ ਵੀ ਚੋਰਾਂ ਵੱਲੋਂ ਉਸ ਦੇ ਮੋਟਰਸਾਈਕਲ ਨੂੰ ਅੱਗ ਲਾ ਦਿੱਤੀ ਜਾਂਦੀ ਹੈ। ਧਾਰਮਿਕ ਜਗ੍ਹਾ ਤੇ ਵੀ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਸੋ ਸਰਪੰਚ ਦੇ ਦੱਸਣ ਮੁਤਾਬਕ 2 ਦਿਨ ਦੇ ਵਿੱਚ ਲਗਾਤਾਰ 2 ਤੋਂ 3 ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ।
ਵਾਰਦਾਤਾਂ ਇਹ ਸੀਗਾ ਕਿ ਰਾਤੀ ਤਕਰੀਬਨ 12:30, 1 ਵਜੇ ਤਕਰੀਬਨ ਸੀਗੇ, ਤਾਂ ਜਿਹਦੇ ਵਿੱਚ ਕੁਛ ਚੋਰਾਂ ਵੱਲੋਂ ਸਾਡੇ ਇੱਕ ਨਿੱਜੀ ਬੈਂਕ ਦੇ ਵਿੱਚ ਚੋਰੀ ਕਰਨ ਦੀ ਕੋਸ਼ਿਸ਼ ਕੀਤੀ, ਪਰ ਨਾਕਾਮ ਰਹੇ ਆ। ਅਤੇ ਬਾਅਦ ਵਿੱਚ ਸਕੂਲ ਦੇ ਵਿੱਚ ਐਂਟਰ ਕੀਤਾ ਉਹਨਾਂ ਨੇ। ਸਕੂਲ ਦੇ ਵਿੱਚੋਂ ਵੀ ਜਦੋਂ ਉਹਨਾਂ ਕੋਲੋਂ ਨਹੀਂ ਕੁਛ ਮਿਲਿਆ ਤਾਂ ਉਹਨਾਂ ਨੇ ਸਾਡੇ ਆਪਣੇ ਸਿਕਿਉਰਿਟੀ ਗਾਰਡ ਦਾ ਮੋਟਰਸਾਈਕਲ ਸੀਗਾ, ਉਹਨੂੰ ਅੱਗ ਲੱਗ ਜਾਂਦੀ।
ਕੋਈ ਮਿਊਜ਼ਿਕ ਵਗੈਰਾ ਵੀ ਚੱਕ ਕੇ ਲੈ ਗਏ?
ਹਾਂ, ਇੱਕ ਆਪਣੇ ਐਂਪਲੀਫਾਇਰ ਸੀਗਾ ਜੋ ਕਿ ਉਸ ਕੋ ਆਪਣੇ ਕੰਟਰੋਲ ਰੂਮ ਰੱਖਿਆ ਹੋਇਆ ਹੁੰਦਾ ਸਾਰੇ ਵਿੱਚ, ਤਾਂ ਉਹ ਇੱਕ ਲੈ ਗਏ, ਬਾਕੀ ਹੋਰ ਤਾਂ ਕੁਛ ਨਹੀਂ ਨੁਕਸਾਨ ਹੋਇਆ।
ਤੇ ਸਿਕਿਉਰਿਟੀ ਗਾਰਡ ਮੌਕੇ ਉੱਤੇ ਮੌਜੂਦ ਸੀਗਾ ਜੀ ਉੱਥੇ?
ਸਿਕਿਉਰਿਟੀ ਗਾਰਡ ਉੱਥੇ ਹੀ ਸੀਗਾ, ਜਿੱਦਾਂ ਵੀ ਉਹਨੇ ਅੰਦਰ ਗਿਆ ਸੀਗਾ, ਪਹਿਲਾਂ ਤਾਂ ਬਾਹਰ ਗੇੜਾ ਮਾਰ ਕੇ ਗਿਆ ਸੀਗਾ, ਅਤੇ ਜਦੋਂ ਕਹਿੰਦਾ ਵੀ ਮੈਂ ਇੱਥੇ ਅੰਦਰ ਆ ਕੇ ਵੜਿਆ ਹੀ ਹਾਂ, ਅਤੇ ਉਹਨਾਂ ਨੇ ਉਸ ਟਾਈਮ ਆ ਕੇ ਇਹ ਕੰਮ ਹੋਇਆ। ਅਤੇ ਜਦੋਂ ਜਦ ਕਿ ਉਹਦੇ ਮੂਹਰੇ ਗੇਟ, ਉਹਦੇ ਦਰਵਾਜ਼ੇ ਦੇ ਅੱਗੇ ਗਮਲੇ ਰੱਖ ਦਿੱਤੇ ਸੀਗੇ ਵੀ ਜਾਂ ਕਿ ਉਹ ਬਾਹਰ ਨਿਕਲਣ ਨੂੰ ਉਹਨੂੰ ਥੋੜ੍ਹਾ ਟਾਈਮ ਲੱਗ ਗਿਆ, ਅਤੇ ਜਦੋਂ ਉਹ ਬਾਹਰ ਨਿਕਲਿਆ ਤਾਂ ਉਹ ਦੌੜ ਗਏ ਸੀ।
ਕਿੰਨਾ ਕੁ ਨੁਕਸਾਨ ਕਰ ਗਏ?
ਨੁਕਸਾਨ ਤਕਰੀਬਨ ਉਹੀ ਸੀਗਾ ਤਾਂ 8-10 ਹਜ਼ਾਰ ਰੁਪਏ ਦਾ ਨੁਕਸਾਨ ਸੀਗਾ ਜਿਹੜਾ ਐਂਪਲੀਫਾਇਰ ਦਾ ਸੀਗਾ, ਅਤੇ ਬਾਕੀ ਉਹ ਸਿਕਿਉਰਿਟੀ ਗਾਰਡ ਦਾ ਇੱਕ ਮੋਟਰਸਾਈਕਲ ਸੀਗਾ।
ਕੋਈ ਧਾਰਮਿਕ ਜਗ੍ਹਾ ਤੇ ਵੀ ਚੋਰੀ ਹੋਈ?
ਧਾਰਮਿਕ ਜਗ੍ਹਾ 'ਤੇ ਇੱਕ ਥੋੜ੍ਹੇ ਦਿਨ ਪਹਿਲਾਂ ਸੀਗਾ, ਉੱਥੇ ਕੀਤੀ ਸੀਗੀ, ਪਰ ਉੱਥੇ ਵੀ ਉਹਨਾਂ ਨੇ ਤਾਕਿਆਂ ਦਾ ਥਾਣੀ ਐਂਟਰੀ ਕੀਤੀ ਸੀਗੀ, ਪਰ ਉੱਥੇ ਵੀ ਉਹਨਾਂ ਨੂੰ ਕੁਛ ਹੱਥ ਨਹੀਂ ਮਿਲਿਆ ਲੱਗਿਆ ਉਹਨਾਂ ਦੇ। ਅਤੇ ਉੱਥੇ ਵੀ ਉਹਨਾਂ ਨੇ ਬਿਸਤਰ ਅੰਦਰ, ਜਿਸ ਰੂਮ ਵਿੱਚ ਬੜੇ ਸਾਰੇ ਬਿਸਤਰੇ ਵਗੈਰਾ ਪਏ ਸੀਗੇ, ਤਾਂ ਇੱਕ ਰੂਮ ਵਿੱਚ ਭਾਂਡੇ ਵਗੈਰਾ ਸੀਗੇ, ਅਤੇ ਜਿੱਥੇ ਪਰ ਉੱਥੇ ਵੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ।
ਕਿੰਨੀਆਂ ਕੁ ਵਾਰਦਾਤਾਂ ਹੋਈਆਂ 2-3 ਦਿਨ ਦੇ ਵਿੱਚ?
ਇਹ 2-3 ਦਿਨ ਦੇ ਵਿੱਚ ਸਰ ਤੀਜੀ ਦਾ ਵਾਰਦਾਤ ਹੈ ਇਹ।
ਪ੍ਰਸ਼ਾਸਨ ਨੂੰ ਇਸ ਸੰਬੰਧ ਵਿੱਚ ਸ਼ਿਕਾਇਤ ਕੀਤੀ ਹੈ?
ਪ੍ਰਸ਼ਾਸਨ ਨੂੰ, ਹਾਂਜੀ, ਪ੍ਰਸ਼ਾਸਨ ਆਏ ਸੀਗੇ ਸਵੇਰੇ, ਉਹਨਾਂ ਨੂੰ ਕਾਲ ਕੀਤੀ ਸੀਗੀ ਅਤੇ ਉਹ ਆ ਕੇ ਉਹਨਾਂ ਨੇ ਸਾਰੀ ਛਾਣਬੀਣ ਕੀਤੀ ਆ ਅਤੇ ਉਹਨਾਂ ਨੇ ਇਹੀ ਕਿਹਾ ਕੀਤਾ ਆ ਵੀ ਹਾਂ ਵੀ ਬੰਦਿਆਂ ਨੂੰ ਅਸੀਂ ਟਰੇਸ ਕਰਦੇ ਪਏ ਹਾਂ, ਵੀ ਜਦੋਂ ਜਿੱਦਾਂ ਦਾ ਸਬੂਤ ਹੱਥ ਲੱਗਦੇ ਆ ਤਾਂ ਫਿਰ ਉਹਨਾਂ ਨੇ ਕਾਰਵਾਈ ਕਰਨੀ ਅੱਗੇ ਨਾਲ।
ਕੋਈ ਸੀਸੀ ਫੁਟੇਜ ਵਗੈਰਾ ਵੀ ਆਈ ਹੈ, ਕੈਮਰੇ ਵਗੈਰਾ?
ਸੀਸੀਟੀ ਫੁਟੇਜ ਸੀਗੀ, ਜਦੋਂ ਥੋੜ੍ਹੇ ਦਿਨ ਪਹਿਲਾਂ ਹੀ ਜਿਹੜੇ ਸੀਗੇ ਕੈਮਰੇ ਸੀਗੇ, ਉਹ ਥੋੜ੍ਹੇ ਖਰਾਬ ਚੱਲ ਹੋ ਗਏ ਸੀਗੇ। ਉਹ ਲਾਈਟ ਦੇ ਵੱਧ ਘੱਟ ਹੋਣ ਦੇ ਨਾਲ ਥੋੜ੍ਹਾ ਜਿਹਾ ਉਹਨਾਂ ਦੀ ਪ੍ਰੋਬਲਮ ਪੈ ਗਈ ਸੀਗੀ, ਅਤੇ ਜਿਹਦੇ ਕਰਕੇ ਉਹਦੇ ਵਿੱਚ ਕੋਈ ਨਹੀਂ ਪਤਾ ਲੱਗਿਆ।
ਹੁਣ ਤੁਸੀਂ ਉੱਦਾਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਨੂੰ ਇਹੀ ਆ ਵੀ ਜਿਹੜੇ ਆ ਨਸ਼ਿਆਂ ਵਾਲੇ ਮੁੰਡੇ ਤਾਂ ਫਿਰਦੇ ਪਏ ਆ, ਨਸ਼ਿਆਂ ਦੇ ਕਰਦੇ ਆ, ਚੋਰੀਆਂ ਕਰਦੇ ਆ, ਇਹਨਾਂ 'ਤੇ ਥੋੜ੍ਹੀ ਠੱਲ੍ਹ ਪਾਈ ਜਾਵੇ ਇਹਨਾਂ ਨੂੰ, ਅਤੇ ਤਾਂ ਜੋ ਇਹ ਥੋੜ੍ਹਾ ਜਿਹਾ, ਕਿਉਂਕਿ ਸਰਕਾਰ ਤਾਂ ਕਰਦੀ ਪਈ ਆ ਵੀ ਨਸ਼ਿਆਂ ਕੈਂਪ ਲਾਉਂਦੀ ਪਈ ਇੱਥੇ ਪਿੰਡ ਪਿੰਡ, ਪਰ ਉਹ ਥੋੜ੍ਹੀ ਨਾਕਾਮੀ ਹੈਗੀ ਸਰਕਾਰ ਦੀ, ਅਤੇ ਜਿਹਦੇ ਕਰਕੇ ਹਜੇ ਕਾਫੀ ਨਸ਼ਿਆਂ ਵਾਲੇ ਮੁੰਡੇ ਆ ਜਿਹੜੇ ਇਹ ਚੋਰੀਆਂ ਕਰਦੇ ਆ, ਹੋਰ ਤਾਂ ਕੋਈ ਲਾਮ ਬੰਦਾ ਨਹੀਂ ਹੈਗਾ।
Ludhiana Live ਲਈ ਅਮਿਤ ਥਾਪੜ ਦੀ ਰਿਪੋਰਟ।